ਸੜਕ ਸੁਰੱਖਿਆ ਫੋਰਸ ਪੰਜਾਬ, ਕੀਮਤੀ ਜਾਨਾਂ ਬਚਾਉਣ ਲਈ ਵਚਨਬੱਧ 24 ਘੰਟੇ। ਸਿਰਫ ਇੱਕ ਸਾਲ ਵਿੱਚ ਸੜਕ ਹਾਦਸਿਆਂ ਵਿੱਚ ਹੋਣ ਵਾਲੀਆਂ ਮੌਤਾਂ ਵਿੱਚ ਲਗਭਗ 50% ਦੀ ਕਮੀ ਆਈ ਹੈ।
ਕੁਝ ਸਮਾਂ ਪਹਿਲਾਂ ਮੇਰੇ ਭਰਾ ਦਾ ਐਕਸੀਡੈਂਟ ਹੋਇਆ ਸੀ। ਸੜਕ ਸੁਰੱਖਿਆ ਫੋਰਸ ਨੂੰ ਕਾਲ ਕੀਤਾ 112 ਨੰਬਰ ਤੇ। ਵਿਦਇਨ 5 ਮਿੰਟਾਂ ਦੇ ਵਿੱਚ ਇਹਨਾਂ ਨੇ ਆ ਕੇ ਮੇਰੇ ਭਰਾ ਦੀ ਜਾਨ ਬਚਾਈ।
ਜੇ ਉਹ ਨਾ ਮੈਨੂੰ ਉੱਥੋਂ ਚੱਕਦੇ ਤਾਂ ਹੋ ਸਕਦਾ ਸੀ ਮੇਰੀ ਮੌਤ ਹੋ ਜਾਂਦੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਯਤਨਾਂ ਸਦਕਾ ਸਾਡਾ ਪੰਜਾਬ ਬਣ ਰਿਹਾ ਹੈ ਰੰਗਲਾ ਪੰਜਾਬ।
ਅੱਜ ਫਿਰੋਜ਼ਪੁਰ ਦੇ ਇੱਕ ਐਵੇਂ ਦੀ ਥਾਂ ਦਿਖਾਉਣ ਜਾ ਰਹੇ ਹੈਗੇ ਆ ਜਿੱਥੇ ਕਾਫੀ ਕੂੜਾ ਕਰਕਟ ਹੁੰਦਾ ਸੀਗਾ। ਇੱਥੇ ਲੋਕ ਕੂੜਾ ਸੱਟ ਜਾਂਦੇ ਹੈਗੇ ਸੀਗੇ। ਇਹ ਖਬਰ ਇਸ ਕਰਕੇ ਅਸੀਂ ਦਿਖਾ ਰਹੇ ਹੈਗੇ ਆ ਕਿ ਸਾਨੂੰ ਆਪਣਾ ਆਲਾ ਦੁਆਲਾ ਸਾਫ਼ ਸੁਥਰਾ ਰੱਖਣਾ ਚਾਹੀਦਾ ਹੈਗਾ। ਪ੍ਰਸ਼ਾਸਨ ਦੇ ਵੱਲੋਂ, ਸਫਾਈ ਕਰਮਚਾਰੀਆਂ ਦੇ ਵੱਲੋਂ ਇੱਥੇ ਇੱਕ ਚੀਜ਼ ਬਣਾਈ ਗਈ ਹੈਗੀ ਆ ਕਿ ਲੋਕ ਇੱਥੇ ਬੈਠ ਸਕਦੇ ਹੈਗੇ ਆ। ਪਹਿਲੇ ਚੀਜ਼ ਦਿਖਾਣੇ ਹੈਗੇ ਆ, ਇਹ ਫਿਰੋਜ਼ਪੁਰ ਦੀ ਮੱਛੀ ਮੰਡੀ ਆ ਔਰ ਫਿਰੋਜ਼ਪੁਰ ਦਾ ਇੱਕ ਹੋਰ ਥਾਂ ਹੈਗੀ ਆ ਜਿੱਥੇ ਨਗਰ ਕੌਂਸਲ ਦੇ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈਗਾ। ਤਸਵੀਰ ਤੁਹਾਨੂੰ ਦਿਖਾਣੇ ਹੈਗੇ ਆ। ਤਸਵੀਰ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਇਹ ਪਹਿਲਾਂ ਉਹੀ ਥਾਂ ਹੈ ਜਿੱਥੇ ਕੂੜਾ ਜਿਹੜਾ ਪਾਣੀ ਤੇ ਕੂੜਾ ਇੱਥੇ ਖੜਾ ਹੁੰਦਾ ਸੀਗਾ, ਕੂੜਾ ਪਿਆ ਹੁੰਦਾ ਸੀਗਾ, ਬਦਬੂ ਮਾਰਦੀ ਹੈਗੀ ਸੀਗੀ। ਇੱਥੋਂ ਕੋਈ ਲੰਘਦਾ ਹੈਗਾ ਸੀਗਾ ਤਾਂ ਕਾਫੀ ਬਦਬੂ ਆਉਂਦੀ ਹੈਗੀ ਸੀ। ਤਾਂ ਦੂਜੇ ਪਾਸੇ ਦੀ ਤਸਵੀਰ ਜਿਹੜੀ ਹੁਣ ਦੀ ਹੈ, ਤੁਸੀਂ ਦੇਖ ਸਕਦੇ ਹੋ ਜਿਹੜੀ ਪਾਰਕ ਬਣਾ ਦਿੱਤਾ ਗਿਆ ਸੋਹਣਾ, ਇਸ ਨੂੰ ਸਫਾਈ ਕਰਕੇ ਇੱਕ ਟ੍ਰੇਨ ਦਾ ਡੱਬਾ ਬਣਾਇਆ ਗਿਆ ਤਾਂ ਕਿ ਇਹਨੂੰ ਸਾਫ਼ ਸੁਥਰਾ ਰੱਖਿਆ ਜਾ ਸਕੇ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਗਮਲੇ ਲਗਾਏ ਗਏ ਆ, ਗ੍ਰੀਨਰੀ ਕੀਤੀ ਗਈ ਹੈ ਔਰ ਇੱਥੇ ਬੈਠਣ ਵਾਸਤੇ ਜਿਹੜਾ ਉਹ ਬਣਾਇਆ ਗਿਆ। ਤਾਂ ਇੱਕ ਟ੍ਰੇਨ ਦਾ ਡੱਬਾ, ਫਿਰੋਜ਼ਪੁਰ ਸ਼ਹਿਰ ਲਿਖਿਆ ਹੋਇਆ, Green India clean India sweeping, ਇੱਕ ਮਾਡਲ ਤਿਆਰ ਕੀਤਾ ਗਿਆ ਤਾਂ ਕਿ ਪਤਾ ਲੱਗ ਸਕੇ। ਜਿੱਥੇ ਪੰਜਾਬੀ ਦੇ ਵਿੱਚ ਦੱਸਿਆ ਗਿਆ ਐਕਸਪ੍ਰੈਸ ਟ੍ਰੇਨ ਬਣਾਈ ਗਈ ਹੈਗੀ ਹੈ, ਟ੍ਰੇਨ ਦੇ ਡੱਬੇ ਬਣਾਏ ਗਏ ਹੈਗੇ ਆ। ਇਸ ਟੈਂਕੀ ਦੇ ਥੱਲੇ ਜੇ ਕੋਈ ਮਨ ਦੇ ਵਿੱਚ ਚੀਜ਼ ਹੋਵੇ ਕਿ ਮੈਂ ਇਹ ਕਰਨਾ ਤਾਂ ਉਹ ਚੀਜ਼ ਕੀਤੀ ਜਾ ਸਕਦੀ ਹੈਗੀ ਹੈ। ਤਾਂ ਇਹ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਨਗਰ ਕੌਂਸਲ ਦੇ ਵੱਲੋਂ ਉਪਰਾਲਾ ਕੀਤਾ ਗਿਆ, ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਉਪਰਾਲਾ ਕੀਤਾ ਗਿਆ ਔਰ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ। ਹੁਣ ਇੱਥੋਂ ਦੇ ਲੋਕਾਂ ਨੂੰ ਚਾਹੀਦਾ ਹੈਗਾ ਕਿ ਇਸ ਥਾਂ ਨੂੰ ਸਾਫ਼ ਸੁਥਰਾ ਰੱਖਿਆ ਜਾਵੇ, ਇੱਥੇ ਗੰਦਗੀ ਨਾ ਸੱਟੀ ਜਾਵੇ, ਕੂੜਾ ਕਰਕਟ ਜਿਹੜਾ ਉਹ ਨਾ ਸੱਟਿਆ ਜਾਵੇ। ਤਾਂ ਇੱਥੇ ਲੋਕ ਵੀ ਮੌਜੂਦ ਹੈਗੇ ਨੇ। ਤਾਂ ਤਸਵੀਰ ਇੱਥੇ ਹੋਰ ਦਿਖਾਵਾਂਗੇ ਕਿ ਇਸ ਪਾਸੇ ਦੀ ਤਸਵੀਰ ਕਿ ਇੱਕ ਟ੍ਰੇਨ ਦਾ ਡੱਬਾ ਹੀ ਜਿਹੜਾ ਟੈਂਕੀ ਨੂੰ ਦੇ ਥੱਲੇ ਜਿਹੜਾ ਟ੍ਰੇਨ ਦਾ ਡੱਬਾ ਬਣਾ ਦਿੱਤਾ ਗਿਆ, ਸਮਝਾਇਆ ਗਿਆ ਹੈਗਾ ਕਿ ਕਿੱਦਾਂ ਜਿਹੜਾ ਕੂੜੇ ਨੂੰ ਸੰਭਾਲਣਾ ਹੈਗਾ ਉਸ ਦੇ ਬਾਰੇ ਜਿਹੜਾ ਦੱਸਿਆ ਗਿਆ ਹੈਗਾ। ਤਾਂ ਇੱਕ ਮਾਡਲ ਜਿਹੜਾ ਤਿਆਰ ਕੀਤਾ ਗਿਆ ਹੈਗਾ ਪੇਂਟਿੰਗ ਦੇ ਜ਼ਰੀਏ ਜਿਹੜਾ ਇਹ ਚੀਜ਼ ਦੱਸੀ ਗਈ ਹੈ। ਔਰ ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਉਹ ਦਿਖਾਣਗੇ ਕਿ ਇੱਥੋਂ ਕਿੱਦਾਂ ਜ਼ਰਾ ਇੱਕ ਵਧੀਆ ਨਜ਼ਾਰਾ, ਇੱਕ ਇੱਥੇ ਬੈਠਿਆ ਜਾ ਸਕਦਾ ਹੈਗਾ, ਸ਼ਾਮ ਦੇ ਵੇਲੇ ਬੈਠ ਸਕਦੇ ਹੈਗੇ ਆ। ਆਲੇ ਦੁਆਲੇ ਘਰ ਹੈਗੇ ਨੇ, ਇੱਥੇ ਗਲੀ ਹੈਗੀ ਆ, ਤਾਂ ਇੱਥੇ ਬੈਠ ਸਕਦੇ ਹੈਗੇ ਨੇ। ਤਾਂ ਇੱਕ ਵਧੀਆ ਮਾਡਲ ਜਿਹੜਾ ਉਹ ਤਿਆਰ ਕੀਤਾ ਗਿਆ ਹੈਗਾ। ਲੋਕਾਂ ਨੂੰ ਵੀ ਚਾਹੀਦਾ ਹੈਗਾ ਕਿ ਆਪਣੇ ਆਲੇ ਦੁਆਲੇ ਸਾਫ਼ ਸਫਾਈ ਰੱਖਣੀ ਚਾਹੀਦੀ ਹੈਗੀ ਹੈ ਤਾਂ ਕਿ ਗੰਦ ਜਿਹੜਾ ਉਹ ਨਾ ਪਵੇ। ਕੂੜਾ ਕਰਕਟ ਜਿਹੜਾ ਉਹ ਇੱਕ ਥਾਂ ਦੇ ਉੱਪਰ ਜਿਹੜਾ ਸੱਟਣਾ ਚਾਹੀਦਾ ਹੈਗਾ ਤਾਂ ਕਿ ਸਫਾਈ ਕਰਮਚਾਰੀ ਜਿਹੜਾ ਆ ਕੇ ਉਹ ਕੂੜਾ ਕਰਕਟ ਜਿਹੜਾ ਉਹ ਲੈ ਕੇ ਜਾਣ ਜਾਂ ਉਸ ਥਾਂ ਦੇ ਉੱਪਰ ਸੱਟਣਾ ਚਾਹੀਦਾ ਹੈਗਾ। ਆਪਣੇ ਆਲੇ ਦੁਆਲੇ ਜਿਹੜਾ ਕੂੜਾ ਕਰਕਟ ਹੈ ਉਹ ਨਹੀਂ ਸੱਟਣਾ ਚਾਹੀਦਾ ਹੈਗਾ। ਇਹ ਅਸੀਂ ਵੀ ਬਾਰ-ਬਾਰ ਇਹੀ ਚੀਜ਼ ਹੀ ਕਹਿ ਰਹੇ ਹੈਗੇ ਔਰ ਇਹ ਖਬਰ ਦਿਖਾਉਣ ਦਾ ਮਕਸਦ ਵੀ ਸਾਡਾ ਇਹੀ ਹੈਗਾ। ਔਰ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਵੀ ਗੱਲਬਾਤ ਕੀਤੀ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਚਾਹੁੰਦੇ ਹੈਗੇ ਆ। ਕੈਮਰਾ ਪਰਸਨ ਦੇ ਨਾਲ ਸਨੀ ਚੋਪੜਾ, jagbani ਟੀਵੀ, ਫਿਰੋਜ਼ਪੁਰ।
ਇਹ ਸਾਡੇ ਆਈਸੋਰ ਪੁਆਇੰਟ ਸੀਗੇ, ਕੂੜੇ ਦੇ ਢੇਰ ਸੀਗੇ। ਅਸੀਂ ਤੁਹਾਨੂੰ ਇੱਥੇ ਦਰਸਾਇਆ ਵੀ ਹੈਗਾ ਕਿ ਆਹ ਇਹਦੇ ਹਾਲਾਤ ਸੀਗੇ ਪਹਿਲਾਂ। ਗਾਰਬੇਜ ਵਲਨਰੇਬਲ ਪੁਆਇੰਟ ਸੀਗੇ, ਕੁੰਡਾ ਰੋਡ ਇਹ ਵਾਲਾ ਪੁਆਇੰਟ ਤੇ ਪਲੱਸ ਆਰਐਸਪੀ ਸਕੂਲ ਦੇ ਸਾਹਮਣੇ ਵਾਲਾ ਪੁਆਇੰਟ ਮੱਲਾਂਵਾਲ ਰੋਡ ਦੇ ਉੱਤੇ। ਤੇ ਅੱਜ ਨਵੇਂ ਸਾਲ ਵਾਲੇ ਦਿਨ ਸਾਡੀ ਟੀਮ ਨੇ ਬਹੁਤ ਹੀ ਵਧੀਆ ਉਪਰਾਲਾ ਕੀਤਾ ਹੈ, ਗਾਰਬੇਜ ਵਲਨਰੇਬਲ ਪੁਆਇੰਟ ਨੂੰ ਸਾਫ਼ ਕੀਤਾ ਹੈ, ਉਹਦੀ ਬਿਊਟੀਫਿਕੇਸ਼ਨ ਕੀਤੀ ਹੈਗੀ। ਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਫਿਰੋਜ਼ਪੁਰ ਵਾਸੀਆਂ ਨੂੰ ਤੇ ਜੋ ਇਸ ਏਰੀਆ ਦੇ ਆਸ-ਪਾਸ ਦੇ ਲੋਕ ਹੈ ਉਹਨਾਂ ਨੂੰ ਅਪੀਲ ਕਰਨਾ ਚਾਹਾਂਗੀ ਕਿ ਇਹਦੀ ਜਿਹੜੀ ਬਿਊਟੀ ਹੈ, ਜਿਹੜਾ ਸੁੰਦਰੀਕਰਨ ਅਸੀਂ ਕੀਤਾ ਹੈਗਾ, ਉਹ ਮੇਨਟੇਨ ਕਰਨ ਦੇ ਵਿੱਚ ਸਾਡਾ ਸਹਿਯੋਗ ਕਰਨ, ਕਿਉਂਕਿ ਉਹਨਾਂ ਦੇ ਸਹਿਯੋਗ ਦੇ ਬਿਨਾ ਇਹ ਸ਼ਹਿਰ ਅਸੀਂ ਸਾਫ਼ ਨਹੀਂ ਕਰ ਸਕਦੇ। ਇੱਕ ਪੁਆਇੰਟ ਉਹਨੂੰ ਅਸੀਂ ਸਾਫ਼ ਕੀਤਾ ਹੈ, ਉਹਨੂੰ ਮੇਨਟੇਨ ਕਰਨ। ਸਾਡੀ ਡੋਰ ਟੂ ਡੋਰ ਕਲੈਕਸ਼ਨ ਉੱਥੇ ਚੱਲ ਰਹੀ ਹੈ, ਸਾਡੀ ਟੀਮ ਦੇ ਨਾਲ ਸਹਿਯੋਗ ਕਰਨ, ਆਪਣੇ ਘਰ ਤਾਂ ਸਾਫ਼ ਰੱਖਣ, ਆਪਣੀ ਗਲੀਆਂ ਸਾਫ਼ ਰੱਖਣ ਤੇ ਕੂੜੇ ਦੇ ਢੇਰ ਤੋਂ ਜੇ ਅਸੀਂ ਨਿਜਾਤ ਪਾ ਲਈ ਤੇ ਸਾਡੀ ਸਿਹਤ ਅਤੇ ਬਿਮਾਰੀਆਂ ਤੋਂ ਵੀ ਅਸੀਂ ਨਿਜਾਤ ਪਾਵਾਂਗੇ।
ਮੈਮ, ਕਿੱਦਾਂ ਦੇਖਦੇ ਹੋ ਕਿ ਇੱਥੇ ਬੈਠਣ ਵਾਸਤੇ ਵੀ ਬਹੁਤ ਵਧੀਆ ਪੁਆਇੰਟ ਬਣਾਇਆ ਹੈਗਾ, ਗ੍ਰੀਨਰੀ ਹੈਗੀ ਹੈ, ਜਿੱਥੇ ਅੱਗੇ ਕੂੜਾ ਹੁੰਦਾ ਸੀ ਹੁਣ ਇੱਥੇ ਬੈਠਣ ਵਾਸਤੇ ਗ੍ਰੀਨਰੀ ਹੈ।
ਜੀ ਬਿਲਕੁਲ, ਇਹ ਸਾਡੀ ਟੀਮ ਦਾ ਇੱਕ ਉਪਰਾਲਾ ਹੈ ਕਿ ਅਸੀਂ ਕਮਿਊਨਿਟੀ ਨੂੰ, ਲੋਕਾਂ ਨੂੰ ਇਹ ਮੈਸੇਜ ਦਈਏ ਕਿ ਜੇ ਅਸੀਂ ਆਪਣਾ ਸਾਫ਼ ਸਫਾਈ ਰੱਖਾਂਗੇ ਤੇ ਸਾਡੀ ਕਮਿਊਨਿਟੀ ਦੇ ਪੁਆਇੰਟਸ ਬਣਦੇ ਹੈਗੇ ਨੇ, ਸਿਟਿੰਗ ਪੁਆਇੰਟਸ। ਪਹਿਲੇ ਜਿਵੇਂ ਪਿੰਡਾਂ ਥਾਵਾਂ ਤੇ ਸੱਥ ਹੁੰਦੀ ਸੀਗੀ ਕਿ ਪੇੜ ਦੇ ਥੱਲੇ ਬੈਠ ਕੇ ਲੋਕੀ ਆਪਣਾ ਆਪਸ ਦੇ ਵਿੱਚ ਗੱਲਬਾਤ ਕਰਦੇ ਸੀਗੇ, ਕਮਿਊਨਿਟੀ ਰਿਲੇਸ਼ਨ ਸਟਰੋਂਗ ਹੁੰਦੇ ਸੀਗੇ। ਸ਼ਹਿਰਾਂ ਦੇ ਵਿੱਚ ਹਰ ਏਰੀਆ ਦੇ ਉੱਤੇ ਪਾਰਕ ਬਣਾਉਣਾ ਸੰਭਵ ਨਹੀਂ ਹੈ, ਕਿਉਂਕਿ ਕਈ ਵਾਰੀ ਏਰੀਆ ਦੀ ਘਾਟ ਹੁੰਦੀ, ਲੈਂਡ ਦੀ ਘਾਟ ਹੁੰਦੀ ਹੈ। ਤੇ ਛੋਟੇ-ਛੋਟੇ ਪੁਆਇੰਟਸ ਨੂੰ ਆਪਾਂ ਬਹੁਤ ਵਧੀਆ ਕਮਿਊਨਿਟੀ ਨੂੰ ਬੈਠਣ ਦੇ ਲਈ ਇੱਕ ਜਿਹੜਾ ਹੈਗਾ, ਇੱਕ ਰਿਲੈਕਸ ਕਰਨ ਦੇ ਲਈ ਇੱਕ ਪੁਆਇੰਟ ਅਸੀਂ ਦੇ ਰਹੇ ਹੈਗੇ ਆ। ਤੇ ਇਸ ਤੋਂ ਇਹੋ ਮੈਸੇਜ ਦਵਾਂਗੇ ਕਿ ਕਿੱਥੇ ਕੂੜਾ ਹੈ ਤੇ ਕਿੱਥੇ ਸੁੰਦਰੀਕਰਨ ਕਰਕੇ ਤੁਸੀਂ ਉੱਥੇ ਬੈਠ ਸਕਦੇ ਹੋ। ਤੇ ਤੁਹਾਡੇ ਮਾਧਿਅਮ ਨਾਲ ਮੈਂ ਫੇਰ ਇਹੀ ਅਪੀਲ ਕਰਾਂਗੀ ਕਿ ਪਲੀਜ਼ ਸਾਡਾ ਇੱਥੇ ਵਿੱਚ ਸਹਿਯੋਗ ਦਿਓ, ਸਾਡੀ ਟੀਮ ਦਾ।